ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਦੀ ਜੇ ਗੱਲ ਕਰੀਏ ਤਾਂ ਜਿਸ ਦੇ ਪ੍ਰਧਾਨ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਡਿਪਟੀ ਚੀਫ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚੋਂ ਔਰ ਅੱਜਕੱਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਮਾਧਿਅਮ ਰਾਹੀਂ ਪੂਰੇ ਸਮਾਜ ਨੂੰ ਇੱਕ ਮੰਚ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਦੇ ਯਤਨ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਚੱਲ ਰਹੇ ਨੇ। ਹਰ ਸਟੇਟ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਵਰਕਰ ਨੇ, ਪਾਵਰ ਆਫ ਸੋਸ਼ਲ ਯੂਨਿਟੀ the team ਦੇ ਰਿਸਪੈਕਟਡ ਮੈਂਬਰ ਨੇ, ਉਹ ਆਪਣੇ ਆਪਣੇ ਹਿਸਾਬ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਨੇ। ਔਰ ਜੇਕਰ ਆਪਾਂ ਡਿਸਟ੍ਰਿਕਟ ਮਲੇਰਕੋਟਲੇ ਦੀ ਗੱਲ ਕਰੀਏ ਤੇ ਮਲੇਰਕੋਟਲੇ ਦੇ ਵਿੱਚ 7 ਦਸੰਬਰ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦਾ ਇੱਕ ਪ੍ਰੋਗਰਾਮ ਹੋ ਰਿਹਾ ਹੈ, 7 ਦਸੰਬਰ 2025 ਨੂੰ। ਔਰ ਇਸ ਪ੍ਰੋਗਰਾਮ ਦੀ ਰੂਪਰੇਖਾ ਕੀ ਹੈ, ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਦੇ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਦੌਦ ਜੀ, ਜੋ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ 7 ਦਸੰਬਰ ਨੂੰ ਜਿਹੜਾ ਕਾਰਜਕ੍ਰਮ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਬੈਨਰ ਹੇਠ ਲਾਂਚ ਕਰ ਰਹੇ ਹੋ, ਅਸਲ ਵਿੱਚ ਉਹ ਕੀ ਪ੍ਰੋਗਰਾਮ ਹੈ, ਕਿੱਥੇ ਹੋਣ ਜਾ ਰਿਹਾ ਹੈ ਔਰ ਕੌਣ-ਕੌਣ ਬੁਲਾਰੇ ਆ ਰਹੇ ਨੇ ਔਰ ਕਿਸ ਤਰ੍ਹਾਂ ਦੀ ਵਿਚਾਰਧਾਰਾ ਜਿਹੜੀ ਹੈ ਉਹ ਲੋਕਾਂ ਦੇ ਨਾਲ ਸ਼ੇਅਰ ਕੀਤੀ ਜਾਵੇਗੀ। ਔਰ ਦੌਦ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਅੱਜ ਮੈਂ ਹਰਵੰਸ ਸਿੰਘ ਦੌਦ ਮਲੇਰਕੋਟਲਾ ਤੋਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਜੀ।
ਜੀ। ਜੀ।
ਅਸੀਂ ਮਲੇਰਕੋਟਲਾ ਵਿਖੇ ਬੱਸ ਸਟੈਂਡ ਦੇ ਨੇੜੇ ਮਾਤਾ ਕਾਲੀ ਮਾਤਾ ਮੰਦਿਰ ਜੀ।
ਜੀ।
ਇਹ ਮਤਲਬ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ, ਪਾਵਰ ਆਫ ਸੋਸ਼ਲ ਯੂਨਿਟੀ ਮਲੇਰਕੋਟਲਾ ਵੱਲੋਂ ਪ੍ਰੋਗਰਾਮ ਕਰ ਰਹੇ ਹਾਂ ਜੀ ਅਸੀਂ, ਜਿਸ ਦੇ ਵਿੱਚ ਸਾਡੇ ਬੁਲਾਰੇ ਜੀ ਪ੍ਰਧਾਨ Fakir Chand ji Jassal, power of social unity, Amarchand ji Mohali ਤੋਂ ਪਹੁੰਚ ਰਹੇ ਨੇ, ਨਿਰਮਲ ਸਿੰਘ ਦੋਰਾਹਾ ਜੀ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਜੀ ਜਨਰਲ ਸਕੱਤਰ ਨੇ, ਉਹ ਪਹੁੰਚ ਰਹੇ ਨੇ। ਭਾਰਤੀ AMBADKar ਮਿਸ਼ਨ ਵੱਲੋਂ ਦਰਸ਼ਨ ਸਿੰਘ ਕਾਂਗੜ ਜੀ ਪਹੁੰਚ ਰਹੇ ਨੇ। ਇਸ ਤਰ੍ਹਾਂ ਬਹੁਤ ਬੁਲਾਰੇ ਸਾਡੇ ਕੋਲ ਪਹੁੰਚ ਰਹੇ ਨੇ ਜੀ।
ਜੀ।
ਅਸੀਂ ਮਲੇਰਕੋਟਲੇ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ, ਅਸੀਂ ਸਮਾਜ ਦੇ ਲਈ ਕੀ ਕਰਨਾ ਚਾਹੁੰਦੇ ਹਾਂ, ਇਹ ਅਸੀਂ ਉੱਥੇ ਪ੍ਰੋਗਰਾਮ ਰੱਖ ਰਹੇ ਹਾਂ ਜੀ ਮਲੇਰਕੋਟਲਾ ਵਿਖੇ।
ਇਸ ਦੇ ਵਿੱਚ ਡਿਸਕਸ਼ਨ ਕੀ ਹੋਏਗੀ? ਸਿਰਫ ਇਹੀ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਹੈ ਕੀ ਹੈ, ਅੱਜ ਲੋਕ ਇਸ ਦੇ ਨਾਲ ਜੁੜਨ ਤਾਂ ਕਿਉਂ ਜੁੜਨ?
ਹਾਂਜੀ, ਮਤਲਬ ਪਾਵਰ ਆਫ ਸੋਸ਼ਲ ਯੂਨਿਟੀ ਹੈ ਜਿਹੜੀ ਸਾਡੀ ਸਮਾਜਿਕ ਮਤਲਬ ਜਿਹੜੀਆਂ ਸਾਡੇ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਦੇ ਲਈ ਅਸੀਂ ਬਣਾਈ ਗਈ ਹੈ ਇਹ, ਤਾਂ ਕਿ ਸਾਡਾ ਸਮਾਜ ਆ ਜਿਹੜਾ ਇਹ ਇਹਨਾਂ ਤੋਂ ਉੱਭਰ ਕੇ, ਸਮੱਸਿਆ ਚੋਂ ਉੱਭਰ ਕੇ ਵਿਕਾਸ ਕਰ ਸਕੇ ਅੱਗੇ ਜਾ ਕੇ।
ਜੀ
ਸਾਡੇ ਸਮਾਜ ਦੇ ਜਿਹੜੇ ਨੌਜਵਾਨ ਵਰਗ ਆ, ਉਹਨਾਂ ਦੇ ਲਈ ਅਸੀਂ ਖਾਸ ਕਰਕੇ ਪ੍ਰੋਗਰਾਮ ਇਹ ਉਲੀਕਿਆ ਹੈ ਕਿ ਸਾਡਾ ਜਿਹੜਾ ਨੌਜਵਾਨ ਵਰਗ ਆ ਉਹ ਇਸ ਵਿਚਾਰਧਾਰਾ ਨੂੰ ਸਮਝੇ ਅਤੇ ਇਸ ਤੇ ਅਮਲ ਕਰੇ।
ਜੀ। ਜੀ।
ਅਸੀਂ ਜਿਹੜਾ ਪ੍ਰੋਗਰਾਮ ਕਰ ਰਹੇ ਹਾਂ, ਇਹ ਡਾਕਟਰ ਭੀਮ ਰਾਓ AMBADKar ਸਾਹਿਬ ਜੀ ਦੀ ਵਿਚਾਰਧਾਰਾ ਨੂੰ ਸਮਰਪਿਤ ਹੈ।
ਜੀ,
ਪੜ੍ਹੋ, ਜੋੜੋ ਅਤੇ ਸੰਘਰਸ਼ ਕਰੋ, ਤਾਂ ਕਿ ਸਾਡਾ ਜਿਹੜਾ ਨੌਜਵਾਨ ਵਰਗ ਆ ਇਹ ਅੱਗੇ ਹੋਰ ਬੁਲੰਦੀਆਂ ਪੜ੍ਹ ਲਿਖ ਕੇ ਸਾਡੇ ਸਮਾਜ ਨੂੰ ਚੰਗੀ ਸੇਧ ਦੇਵੇ।
ਬਿਲਕੁਲ।
ਹਾਂਜੀ, ਅਸੀਂ ਇਹ ਪ੍ਰੋਗਰਾਮ ਲਿਖਿਆ ਹੈ ਜੀ। ਸਾਡੇ ਇਲਾਕੇ ਦੇ ਅਸੀਂ ਬਹੁਤ ਸਾਰੇ ਲੋਕਾਂ ਨੂੰ ਹੋਰ ਬੁਲਾ ਰਹੇ ਹਾਂ ਤਾਂ ਕਿ ਸਾਡੀ ਵਿਚਾਰਧਾਰਾ ਘਰ ਘਰ ਤੱਕ ਪਹੁੰਚ ਸਕੇ। ਜੋ ਇਹ ਹੈ ਕਿ ਡਾਕਟਰ ਭੀਮ ਰਾਓ AMBADKar ਸਾਹਿਬ ਨੇ ਸਾਨੂੰ ਸੰਵਿਧਾਨ ਦੇ ਵਿੱਚ ਕਿਹੜੀਆਂ ਕਿਹੜੀਆਂ ਮਤਲਬ ਜਿਹੜੇ ਦਿੱਤੀਆਂ ਨੇ, ਪਾਵਰਾਂ ਦਿੱਤੀਆਂ ਨੇ, ਉਹਦੇ ਅਸੀਂ ਕਿਸ ਤਰ੍ਹਾਂ ਵਰਤੋਂ ਕਰ ਸਕਦੇ ਹਾਂ।
ਜੀ।
ਹਾਂਜੀ, ਇਹ ਸਾਡੀ ਮਤਲਬ ਇਹ ਹੈਗੀ ਆ, ਅਸੀਂ ਸਾਡੇ ਨੌਜਵਾਨਾਂ ਨੂੰ ਜੋੜੀਏ, ਸਾਡੇ ਸਮਾਜ ਨੂੰ ਜੋੜੀਏ, ਤਾਂ ਕਿ ਸਾਡਾ ਸਮਾਜ ਵੀ ਜਿਹੜਾ ਮਤਲਬ ਆਜ਼ਾਦੀ ਦਾ ਨਿੱਘ ਮਾਣ ਸਕੇ।
ਦੌਦ ਸਾਹਿਬ, ਜਿਹੜਾ 7 ਦਸੰਬਰ ਨੂੰ ਤੁਸੀਂ ਇਹ ਪ੍ਰੋਗਰਾਮ, ਇਹ ਸਾਲਾਨਾ ਦਿਵਸ ਮਨਾ ਰਹੇ ਹੋ ਪਾਵਰ ਆਫ ਸੋਸ਼ਲ ਯੂਨਿਟੀ ਦਾ?
ਹਾਂਜੀ, ਪਾਵਰ ਆਫ ਸੋਸ਼ਲ ਯੂਨਿਟੀ ਮਲੇਰਕੋਟਲਾ ਦਾ ਸਾਲਾਨਾ ਦਿਵਸ ਮਨਾ ਰਹੇ ਹਾਂ ਜੀ ਅਸੀਂ।
ਜੀ, ਔਰ ਕਿੰਨੀ ਕੁ ਗੈਦਰਿੰਗ ਦਾ ਇੰਤਜ਼ਾਮ ਜਿਹੜਾ ਹੈ ਉਹ ਤੁਹਾਡੇ ਵੱਲੋਂ ਕੀਤਾ ਗਿਆ ਹੈ?
ਹਾਂਜੀ, ਅਸੀਂ 200-250 ਤੱਕ ਇੰਤਜ਼ਾਮ ਕੀਤਾ ਜੀ ਇੱਥੇ ਵੀ 200-250 ਤੱਕ ਸਾਡੇ ਕੋਲੇ ਮਤਲਬ ਸਾਡੇ ਵਿਚਾਰਧਾਰਾ ਦੇ ਜਿਹੜੇ ਲੋਕ ਨੇ ਉਹ ਜੁੜਨਗੇ।
ਜੀ।
ਹਾਂਜੀ, ਤੇ ਇੱਥੇ ਵਧੀਆ ਇਕੱਠ ਕੋ ਮਤਲਬ ਸਾਰੇ ਲੋਕਾਂ ਨੂੰ ਬੁਲਾਇਆ ਗਿਆ, ਵੱਧ ਤੋਂ ਵੱਧ ਗੈਦਰਿੰਗ ਕੀਤੀ ਗਈ ਆ ਇੱਥੇ, ਮਤਲਬ ਵਧੀਆ ਪ੍ਰੋਗਰਾਮ ਕੀਤਾ ਗਿਆ ਜੀ।
ਔਰ ਕਿੰਨੇ ਕਿੰਨੇ ਵਜੇ ਪ੍ਰੋਗਰਾਮ ਦੀ ਸ਼ੁਰੂਆਤ ਹੋਵੇਗੀ ਤੇ ਸਮਾਪਤੀ
ਅਸੀਂ ਜਿਹੜੀ ਸ਼ੁਰੂਆਤ ਹੈ ਜੀ, ਅਸੀਂ 10 ਵਜੇ ਸ਼ੁਰੂ ਕਰ ਦੇਣੀ ਆ, ਅਸੀਂ ਤਕਰੀਬਨ 2:30 ਵਜੇ ਤੱਕ ਸਮਾਪਤੀ ਕਰ ਦੇਣੀ ਆ ਜੀ ਇਹਦੀ, ਤਾਂ ਕਿ ਜਿਹੜੇ ਦੂਰੋਂ ਆਉਂਦੇ ਨੇ ਲੋਕ ਉਹ ਆਪਣੇ ਆਪਣੇ, ਜਿਵੇਂ ਕੋਈ ਫਕੀਰ ਚੰਦ ਜਸਲ ਚੰਡੀਗੜ੍ਹੋਂ ਆ ਰਹੇ ਨੇ, ਇਸ ਤਰ੍ਹਾਂ ਦੂਰੋਂ ਆ ਰਹੇ ਨੇ, ਤਾਂ ਕਿ ਉਹਨਾਂ ਨੂੰ ਮਤਲਬ ਵਾਪਸ ਜਾਣ ਦੇ ਲਈ ਕੋਈ ਦਿੱਕਤ ਨਾ ਹੋਵੇ।
ਇਸ ਪ੍ਰੋਗਰਾਮ ਦੀ? ਜੀ।
ਹਾਂਜੀ,
ਸੋ ਇਸ ਤੋਂ ਇਲਾਵਾ ਹੋਰ ਕੁਝ ਆਪ ਇਸ ਪ੍ਰੋਗਰਾਮ ਦੇ ਸੰਬੰਧੀ ਜਾਣਕਾਰੀ ਦੇ ਸਕਦੇ ਹੋ ਸਰ, ਕਿ ਆਲੇ ਦੁਆਲੇ ਕਿਸ ਤਰ੍ਹਾਂ ਲੋਕ ਇਸ ਜਗ੍ਹਾ ਤੇ ਪਹੁੰਚਣਗੇ?
ਅਸੀਂ ਮਤਲਬ ਹਾਂਜੀ, ਅਸੀਂ ਬੱਚਿਆਂ ਨੂੰ ਵੀ ਬੁਲਾਵਾਂਗੇ, ਉਹਨਾਂ ਦੇ ਹੋ ਸਕਦਾ ਅਸੀਂ ਮਤਲਬ ਕੰਪੀਟੀਸ਼ਨ ਵੀ ਕਰਾਈਏ ਬੱਚਿਆਂ ਦੇ।
ਕਿਸ ਤਰ੍ਹਾਂ ਦਾ ਕੰਪੀਟੀਸ਼ਨ?
ਕੰਪੀਟੀਸ਼ਨ ਹੈ ਜੀ, ਮਤਲਬ ਡਾਕਟਰ AMBADKar ਸਾਹਿਬ ਜੀ ਦੀ ਵਿਚਾਰਧਾਰਾ ਬਾਰੇ ਗੱਲ ਕਰਾਂਗੇ ਅਸੀਂ ਵੀ ਉਹਨਾਂ ਨੇ ਸਾਡੇ ਸਮਾਜ ਲਈ ਕੀ ਕੀਤਾ, ਪੇਂਟਿੰਗ ਕਰਵਾਵਾਂਗੇ ਬੱਚਿਆਂ ਤੋਂ, ਜਾਂ ਮਤਲਬ ਉਹਨਾਂ ਦੇ ਬਾਰੇ ਬੱਚਿਆਂ ਦੇ ਬਾਰੇ ਜਾਣਕਾਰੀ ਲਵਾਂਗੇ, ਬੱਚਿਆਂ ਨੂੰ ਜਾਣਕਾਰੀ ਦੇਵਾਂਗੇ ਉਹਨਾਂ ਬਾਰੇ।
ਜੀ। ਮਤਲਬ ਸਕੂਲ ਦੇ ਬੱਚੇ ਵੀ ਉਸ ਦਿਨ ਇਸ ਫੰਕਸ਼ਨ ਨੂੰ ਅਟੈਂਡ ਕਰਨਗੇ?
ਹਾਂ ਜੀ, ਅਟੈਂਡ ਕਰ ਸਕਦੇ ਆ ਜੀ ਉਹਨਾਂ ਹਾਂ ਉਹਨਾਂ ਦੇ।
ਕੀ ਸਕੂਲਾਂ ਦੇ ਵਿੱਚ ਤੁਹਾਡੀ ਇਕਾਈ ਵੱਲੋਂ ਦੇ ਪਹੁੰਚ ਕਰ ਚੁੱਕੇ ਆ, ਟੀਚਰਾਂ ਨੂੰ ਮਿਲ ਚੁੱਕੇ ਆ ਕਿ ਇੰਨੀ ਤਰੀਕ ਦਾ ਫੰਕਸ਼ਨ ਹੈ?
ਅਸੀਂ ਕਈ ਜਗ੍ਹਾ ਸੰਪਰਕ ਕੀਤਾ, ਉਹ ਲੈ ਕੇ ਆਉਣਗੇ ਬੱਚੇ ਨਾਲ।
ਜੀ।
ਹਾਂਜੀ ਹਾਂਜੀ।
ਬੱਚਿਆਂ ਵਾਸਤੇ ਕੋਈ ਖਾਣ ਪੀਣ ਦਾ ਇੰਤਜ਼ਾਮ ਵੀ ਕੀਤਾ ਹੈ?
ਮਤਲਬ ਸਾਰਾ ਕੁਝ ਪ੍ਰੋਗਰਾਮ ਕਰਾਂਗੇ ਜੀ ਅਸੀਂ, ਖਾਣ ਪੀਣ ਦਾ ਜੋ ਵੀ ਹੈ ਪ੍ਰੋਗਰਾਮ, ਮਤਲਬ ਚਾਹ ਪਾਣੀ ਦਾ, ਲੰਗਰ ਦਾ ਪਾਣੀ ਸਭ ਤਿਆਰ ਹੋਵੇਗਾ ਜੀ, ਲੰਗਰ ਪਾਣੀ ਖੁੱਲ੍ਹਾ ਚੱਲੇਗਾ ਜੀ।
ਬਹੁਤ ਬਹੁਤ ਮਿਹਰਬਾਨੀ ਦੌਦ ਸਾਹਿਬ, ਤੁਸੀਂ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਫੰਕਸ਼ਨ ਦੀ ਰੂਪਰੇਖਾ ਬਾਰੇ ਦੱਸਿਆ ਹੈ। ਮਿਹਰਬਾਨੀ ਸਰ, ਸ਼ੁਕਰੀਆ।
Thanks ਜੀ, thanks.
ਸੋ ਦੋਸਤੋ, ਮੈਂ ਦੱਸ ਦਿਆਂ ਕਿ ਮਲੇਰਕੋਟਲਾ ਤੋਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸਰਦਾਰ ਹਰਬੰਸ ਸਿੰਘ ਦੌਦ ਸਾਹਿਬ ਇਸ ਸਮੇਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਸਨ, ਜਿਨ੍ਹਾਂ ਨੇ ਦੱਸਿਆ ਕਿ 7 ਦਸੰਬਰ ਨੂੰ ਜਿਹੜਾ ਪ੍ਰੋਗਰਾਮ ਹੋਏਗਾ ਉਹ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ ਸ਼੍ਰੀ ਕਾਲੀ ਮਾਤਾ ਮੰਦਿਰ, ਔਰ ਉਸ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਹੈ। 200 ਤੋਂ 250 ਦੀ ਗਿਣਤੀ ਜਿਹੜੀ ਹੈ ਉਹ ਇਸ ਪ੍ਰੋਗਰਾਮ ਦੇ ਵਿੱਚ ਹੋਵੇਗੀ। ਸਵੇਰੇ 10 ਵਜੇ ਪ੍ਰੋਗਰਾਮ ਦਾ ਆਗਾਜ਼ ਹੋਵੇਗਾ ਔਰ 2:30 ਵਜੇ ਤੱਕ ਇਸ ਦੀ ਸਮਾਪਤੀ ਹੋਵੇਗੀ। ਔਰ ਦੂਸਰੀ ਗੱਲ ਉਹਨਾਂ ਨੇ ਬੜੀ ਸਪਸ਼ਟ ਕੀਤੀ ਹੈ ਕਿ ਇੱਥੇ ਮਤਲਬ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਡਿਸਕਸ ਕੀਤਾ ਜਾਏਗਾ ਔਰ ਕਿਸ ਤਰ੍ਹਾਂ ਯੂਥ ਨੂੰ ਇੱਕ ਮੰਚ ਤੇ ਇਕੱਤਰ ਹੋਣ ਵਾਸਤੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੀ ਦਾ ਇੱਕ ਉਪਰਾਲਾ ਹੈ ਪਾਵਰ ਆਫ ਸੋਸ਼ਲ ਯੂਨਿਟੀ ਦੇ ਬੈਨਰ ਹੇਠ ਕਿ ਕਿਸੇ ਨਾ ਕਿਸੇ ਤਰ੍ਹਾਂ ਜਦੋਂ ਸਮਾਜ ਇੱਕ ਮੰਚ ਤੇ ਇਕੱਠਾ ਹੋ ਗਿਆ ਤੇ ਦੁਨੀਆ ਦੀ ਤਾਕਤ, ਵੱਡੀ ਤੋਂ ਵੱਡੀ ਤਾਕਤਾਂ ਵੀ ਜਿਹੜੀਆਂ ਉਸ ਇਕੱਠ ਦੇ ਅੱਗੇ ਝੁਕ ਜਾਂਦੀਆਂ ਨੇ। ਸੋ ਇਸ ਕਰਕੇ ਕਿਤੇ ਨਾ ਕਿਤੇ ਮਲੇਰਕੋਟਲਾ ਦੇ ਵੱਲੋਂ ਸਾਲਾਨਾ ਦਿਵਸ ਪਾਵਰ ਆਫ ਸੋਸ਼ਲ ਯੂਨਿਟੀ the celebrate ਕੀਤਾ ਜਾ ਰਿਹਾ ਔਰ ਬੱਚਿਆਂ ਨੂੰ ਵੀ, ਸਕੂਲ ਦੇ ਬੱਚੇ ਵੀ ਇਸ ਪ੍ਰੋਗਰਾਮ ਦੇ ਵਿੱਚ ਇਹਨਾਂ ਦੇ ਮੁਤਾਬਕ ਹਿੱਸਾ ਲੈਣਗੇ। ਪੇਂਟਿੰਗ ਮੁਕਾਬਲਾ ਹੋਏਗਾ ਔਰ ਭਾਸ਼ਣ ਮੁਕਾਬਲਾ ਹੋ ਸਕਦਾ ਹੈ, ਉਹਨਾਂ ਵਾਸਤੇ ਕੋਈ ਸਰਟੀਫਿਕੇਟ ਜਾਂ ਖਾਣ ਪੀਣ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਹੈ। ਸੋ ਦੌਦ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਜਾਣਕਾਰੀ ਦਿੱਤੀ ਹੈ। ਸੋ ਦੋਸਤੋ, 7 ਦਸੰਬਰ 2025 ਨੂੰ ਭੁੱਲਣਾ ਨਹੀਂ, ਮਲੇਰਕੋਟਲਾ ਦੇ ਵਿੱਚ ਤੁਸੀਂ ਸਭ ਨੇ ਪਹੁੰਚਣਾ ਹੈ। ਇੱਕ ਬਹੁਤ ਵਧੀਆ ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਗੱਲਬਾਤ ਕੀਤੀ ਜਾ ਰਹੀ ਹੈ ਔਰ ਉਹਨਾਂ ਦੀਆਂ ਜੋ ਦੇਣਾਂ ਨੇ ਸਮਾਜ ਨੂੰ, ਜੋ ਕਹਿ ਸਕਦੇ ਕਿ ਦੇਸ਼ ਨੂੰ ਸਭ ਤੋਂ ਵੱਡੀ ਦੇਣ ਹੈ ਔਰ ਕਨਸਟੀਟਿਊਸ਼ਨ ਦੀ, ਸੰਵਿਧਾਨ ਦੀ, ਔਰ ਉਸ ਦੇ ਉੱਪਰ ਵੀ ਵਿਚਾਰ ਵਿਮਰਸ਼ ਕੀਤਾ ਜਾਵੇਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ।